ਮਾਲਨੀ ਮਾਲਨੀ ਪਤੀ ਤੋਰੈ ਮਾਲਨੀ। ਮਾਲਨ ਪੂਨੀ ਜਗ ਭੁਲਾਨਾ, ਮਾਲਨ ਪੂਨੀ ਜਗ ਭੁਲਾਨਾ, ਹਮ ਭੁਲਾਨੇ ਨਾਹਿ, ਹਮ ਭੁਲਾਨੇ ਨਾਹਿ। ਕਹੋ ਕਬੀਰ ਹਮ ਰਾਮ ਰਾਖੇ, ਕਹੋ ਕਬੀਰ ਹਮ ਰਾਮ ਰਾਖੇ, ਕਿਰਪਾ ਕਰ ਹਰਿ ਰਾਏ, ਕਿਰਪਾ ਕਰ ਹਰਿ ਰਾਏ।
ਮਾਲਨੀ।
ਕਿੱਥੇ ਚੱਲੇ ਆ? ਨਹੀਂ, ਰਾੜਾ ਸਾਹਿਬ ਵਾਲੇ ਥੋੜੀ ਆ, ਇਹ ਗੁਰਦੁਆਰੇ ਆਇਆ ਲੱਗਦਾ। ਕਿੱਥੇ ਚੱਲੇ?
ਸਾਈਡ ਢੱਕ ਲਓ ਵੀਰੇ, ਸਾਈਡ ਢੱਕ ਲਓ।
ਸੋ ਬਹੁਤ ਬਹੁਤ ਧੰਨਵਾਦ ਸਾਰੀਆਂ ਸੰਗਤਾਂ ਦਾ। ਬਾਬਾ ਜੱਸਾ ਸਿੰਘ ਨੂੰ ਪਾਲਕੀ ਸਾਹਿਬ ਦੇ ਪਾਇਲਟ ਨੇ ਔਰ ਜਹਾਜ਼ ਜਿਹੜਾ ਬੜਾ ਹੌਲੀ ਚਲਾਉਂਦੇ ਨੇ। ਪਾਇਲਟ ਦਾ ਕੰਮ ਹੁੰਦਾ ਵਾ ਥੋੜਾ ਜਿਹਾ ਕੰਮ ਥੋੜਾ ਜਿਹਾ ਰੱਖਣਾ, ਕਿਉਂਕਿ 13-14 ਪਿੰਡਾਂ ਦੇ ਵਿੱਚ ਸੰਗਤ ਪਹੁੰਚੋਗੇ ਜੇ ਥੋੜਾ ਜਿਹਾ ਜਹਾਜ਼ ਦੀ ਸਪੀਡ ਰੱਖੋਗੇ।
ਟੇਕ ਲਓ, ਟੇਕ ਲਓ, ਮੱਥਾ ਟੇਕ ਲਓ।
ਜੇ ਜਹਾਜ਼ ਉੱਡਿਆ ਹੀ ਨਾ ਤੇ ਚੱਲਿਆ ਨਾ, ਫਿਰ ਜਹਾਜ਼ ਕਾਹਦਾ? ਇਸ ਕਰਕੇ ਥੋੜਾ ਜਿਹਾ ਹਿਸਾਬ ਨਾਲ ਜਿੱਥੇ ਸੰਗਤ ਖੜੀ ਆ ਉਹਨਾਂ ਨੂੰ ਦਰਸ਼ਨ ਕਰਾਓ ਤੇ ਨਾਲ ਦੀ ਨਾਲ ਆਪਾਂ ਚੱਲੀ ਵੀ ਜਾਣਾ, ਕਿਉਂਕਿ ਸਾਰੇ ਪਿੰਡਾਂ ਦਾ ਪ੍ਰੋਗਰਾਮ ਤਾਂ ਹੀ ਸਮੇਂ ਸਿਰ ਸੰਪੂਰਨ ਹੋਣਾ ਹੈ। ਬਹੁਤ ਹੀ ਸ਼ਰਧਾ ਤੇ ਭਾਵਨਾ ਦੇ ਨਾਲ ਸੰਗਤਾਂ ਦਰਸ਼ਨ ਕਰ ਰਹੀਆਂ ਨੇ। ਬੜੀ ਬੜੀ ਦੂਰੋਂ ਸਾਡੀਆਂ ਬੀਬੀਆਂ ਭੈਣਾਂ ਭੱਜ ਭੱਜ ਕੇ ਆ ਕੇ ਮੱਥਾ ਟੇਕਦੀਆਂ ਨੇ। ਇਹ ਗੁਰੂ ਸਾਹਿਬ ਦੀ ਕਿਰਪਾ ਹੈ। ਇਹ ਸ਼ਰਧਾ ਹੁੰਦੀ ਹੈ ਸਾਰਿਆਂ ਨੂੰ ਵੀ ਅਸੀਂ ਵੀ ਨਗਰ ਕੀਰਤਨ ਦੇ ਦਰਸ਼ਨ ਕਰੀਏ। ਸੋ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਤੇ ਹੌਲੀ ਹੌਲੀ ਚੱਲੀ ਚੱਲੋ ਮੇਰਾ ਵੀਰ। ਬੁੱਟਰ ਪਿੰਡ ਦੇ ਵਿੱਚ 3-4 ਘੰਟੇ ਹੋ ਗਏ ਸੰਗਤ ਨੂੰ ਉਡੀਕਦਿਆਂ ਨੂੰ, ਕਹਿੰਦੇ ਨਗਰ ਕੀਰਤਨ ਆ ਰਿਹਾ। ਤੇ ਭਾਈ ਉੱਥੇ ਸੰਗਤ ਉਡੀਕਦੀ ਹੈ ਤੇ ਇਹ ਸਾਰੀ ਸੰਗਤ ਨੇ ਉੱਥੇ ਨੂੰ ਆਪੇ ਹੀ ਆ ਜਾਣਾ। ਇਹਨਾਂ ਨੂੰ ਆਪਾਂ ਦੱਸੀ ਜਾਂਦੇ ਆ ਨਾਲ ਦੀ ਨਾਲ। ਤੇ ਭਾਈ ਭਾਈ ਸਟੇਡੀਅਮ ਦੇ ਵਿੱਚ ਜਾ ਕੇ ਲਗਾ ਲੈਣਾ, ਉੱਥੇ ਬਾਈ ਸਾਹਿਬ ਆ ਜਾਓ ਤੇ ਨਾਲੇ ਇਤਿਹਾਸ ਸੁਣੋ, ਨਾਲੇ ਗੁਰੂ ਕਾ ਲੰਗਰ ਛਕੋ, ਨਾਲੇ ਮਹਾਰਾਜ ਦੇ ਦਰਸ਼ਨ ਕਰੋ। ਤੇ ਗੁਰੂ ਮਹਾਰਾਜ ਦਾ ਦਰਸ਼ਨਾਂ ਕਰਕੇ ਆਇਆ ਤੇ ਪੰਜਾਂ ਪਿਆਰਿਆਂ ਦੀ ਅਗਵਾਈ ਵਿੱਚ ਨਗਰ ਕੀਰਤਨ ਕਰ ਰਹੇ ਨੇ।
ਇੱਜ਼ਤਮਾਨ ਚੰਗੀ ਲੱਛਣ। ਪਿਤਾ ਤੇ ਪੁੱਤਰ ਦੇ ਪਿਆਰ ਦੀ ਗੱਲ, ਪਿਤਾ ਤੇ ਪੁੱਤਰ ਦੀ ਕੁਰਬਾਨੀ ਦੀ ਗੱਲ। ਜਿਸ ਪੁੱਤਰ ਨੂੰ ਲੰਬਾ ਸਮਾਂ ਤਪੱਸਿਆ ਕਰਕੇ ਪ੍ਰਾਪਤ ਕੀਤਾ ਧੰਨ ਮਾਤਾ ਗੁਜਰ ਕੌਰ ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ। ਕਿਉਂਕਿ ਨੋਟ ਕਰੋ, ਧੰਨ ਮਾਤਾ ਗੁਜਰ ਕੌਰ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਸ਼ਾਦੀ ਹੋਈ 15 ਅਸੂ ਸੰਮਤ 1699, 30 ਸਤੰਬਰ 1652। ਤੇ ਅੰਕੜੇ ਕੱਢ ਕੇ ਵੇਖੋ, ਪੁੱਤਰ ਦੀ ਦਾਤ ਕਦੋਂ ਪ੍ਰਾਪਤ ਹੋਈ ਧੰਨ ਮਾਤਾ ਗੁਜਰ ਕੌਰ ਨੂੰ? 23 ਪੋਹ ਸੰਮਤ 1723, 22 ਦਸੰਬਰ ਸੰਨ 1666। ਕਿੰਨੇ ਸਾਲ ਹੋ ਗਏ? ਅੱਜ 2-4 ਸਾਲ ਸਾਡੇ ਘਰ ਵਿੱਚ ਲੜਕਾ ਲੜਕੀ ਨਾ ਪੈਦਾ ਹੋਵੇ ਨਾ, ਤੇ ਸਾਡੇ ਸਮਾਜ ਦੇ ਲੋਕ ਤਰ੍ਹਾਂ ਤਰ੍ਹਾਂ ਦੇ ਉਪਰਾਲੇ ਸ਼ੁਰੂ ਕਰ ਦਿੰਦੇ ਆ। ਪਰ ਧੰਨ ਮਾਤਾ ਗੁਜਰ ਕੌਰ ਨੇ ਬਾਬੇ ਬਕਾਲੇ ਦੀ ਧਰਤੀ ਤੇ 26 ਸਾਲ 9 ਮਹੀਨੇ ਤੇ 15 ਦਿਨ ਪੁੱਤਰ ਦੀ ਪ੍ਰਾਪਤੀ ਵਾਸਤੇ ਤਪੱਸਿਆ ਕੀਤੀ। ਫਿਰ ਗੋਬਿੰਦ ਰਾਏ ਦਾ ਮੁਖ
ਹੌਲੀ, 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 ਹੌਲੀ।
ਜਿਹੜੇ ਟੁੱਟੇ ਨੇ, ਉਹ ਗੁਰੂ ਦੇ ਨਾਲ ਜੁੜ ਜਾਣ, ਗੁਰੂ ਵਾਲੇ ਬਣ ਜਾਣ। ਗੁਰੂ ਮਹਾਰਾਜ ਕਿਰਪਾ ਕਰੇ। ਜਦੋਂ ਗੁਰੂ ਵਾਲੇ ਬਣ ਜਾਂਦੇ ਨੇ, ਮਹਾਰਾਜ ਦੇ ਚਰਨਾਂ 'ਚ ਜਗ੍ਹਾ ਮਿਲ ਜਾਂਦੀ ਹੈ, ਜਗ੍ਹਾ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਕਿ ਤੁਹਾਡੇ ਨਗਰ ਕੀਰਤਨ ਦੇ ਵਿੱਚ ਨਗਰ
ਉਹਨੇ ਜ਼ਬਰਦਸਤੀ ਹਿੰਦੂਆਂ ਨੂੰ ਮੁਸਲਮਾਨ ਬਣਾਉਣਾ ਸ਼ੁਰੂ ਕਰ ਦਿੱਤਾ। ਇਹਨੇ ਜ਼ਬਰਦਸਤੀ ਹਿੰਦੂਆਂ ਦੇ ਗਲਾਂ ਵਿੱਚੋਂ ਜੰਜੂ ਲਾਹੁਣੇ ਸ਼ੁਰੂ ਕਰ ਦਿੱਤੇ। ਚਾਰ ਚੁਫੇਰੇ ਹਾਹਾਕਾਰ ਮਚ ਗਈ, ਕਿਸੇ ਦੇਵੀ ਦੇਵਤੇ ਨੇ ਉਹਨਾਂ ਦੁਖੀ ਲੋਕਾਂ ਦੀ ਬਾਂਹ ਨਹੀਂ ਫੜੀ। ਬੇਨਤੀ ਹੈ, ਫੇਰ ਮੈਂ ਦੁਬਾਰਾ ਬੇਨਤੀ ਕਰ ਦੇਵਾਂ ਕਿ ਜਦੋਂ ਸਤਿਗੁਰੂ ਸਾਡੇ ਵਿੱਚ ਬਿਰਾਜਮਾਨ ਹੋਣਗੇ ਨਾ, ਤੇ ਸਾਰੀਆਂ ਸੰਗਤਾਂ ਨੇ ਇਸੇ ਤਰ੍ਹਾਂ ਹੀ ਬੈਠੇ ਰਹਿਣਾ, ਕਿਸੇ ਨੇ ਉੱਠਣ ਦੀ ਕੋਸ਼ਿਸ਼ ਨਹੀਂ ਕਰਨੀ। ਸਤਿਗੁਰੂ ਉੱਪਰ ਦੀ ਹੋ ਕੇ ਇੱਥੇ ਬਿਰਾਜਮਾਨ ਹੋਣਗੇ, ਪਾਲਕੀ ਸਾਹਿਬ ਇੱਥੇ ਬਿਰਾਜਮਾਨ ਹੋਵੇਗੀ, ਪੰਜ ਪਿਆਰੇ ਸਾਹਿਬਾਨ ਸਿੰਘ ਸਾਹਿਬ ਪ੍ਰਸ਼ਾਦਾ ਛਕਣਗੇ ਤੇ ਆਪਾਂ ਸਾਰੀਆਂ ਸੰਗਤਾਂ ਨੇ ਗੁਰੂ ਸਾਹਿਬਾਂ ਦੇ ਚਰਨਾਂ 'ਚ ਬੜੇ ਆਰਾਮ ਦੇ ਨਾਲ ਨਮਸਕਾਰ ਕਰਨੀ ਆ। ਗੁਰਮੁਖ ਪਿਆਰਿਓ, ਉਹ ਆਨੰਦਾਂ ਦੀ ਪੁਰੀ।
ਕਿਰਪਾਲਤਾ ਕਰੋ। ਇਹ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਬਾਰੋ ਬਾਰੀ ਕਰੋ ਦਰਸ਼ਨ, ਦਰਸ਼ਨ ਕਰਕੇ ਪੰਡਾਲ ਦੇ ਵਿੱਚ ਬੈਠੀ ਜਾਓ ਤੇ ਜਿਹੜੇ ਦਰਸ਼ਨ ਕਰੀ ਜਾਂਦੇ ਉਹ ਪੰਡਾਲ 'ਚ ਬੈਠੋ, ਜਿਹੜੇ ਸਾਧ ਸੰਗਤ ਜੀ ਜਿਨ੍ਹਾਂ ਨੇ ਦਰਸ਼ਨ ਨਹੀਂ ਕੀਤੇ ਉਹ ਬਾਰੋ ਬਾਰੀ ਆ ਕੇ ਦਰਸ਼ਨ ਕਰੋ। ਤੇ ਮੈਂ ਉਨੀ ਚਿਰ ਜੈਕਾਰੇ ਛੱਡਦਾ, ਤੁਸੀਂ ਉੱਚੀ ਆਵਾਜ਼ ਜੈਕਾਰੇ ਲਾ ਕੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਜੀ ਆਇਆਂ ਕਹਿਣਾ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਾਧ ਸੰਗਤ ਜੀ, ਉੱਚੀ ਆਵਾਜ਼ ਦੋਨੋਂ ਹੱਥ ਖੜੇ ਕਰਕੇ। ਸਾਧ ਸੰਗਤ ਜੀ, ਦੋਨੋਂ ਹੱਥ ਖੜੇ ਕਰਕੇ ਉੱਚੀ ਆਵਾਜ਼ ਜੈਕਾਰੇ ਲਾਣੇ, ਜਿੰਨੀਆਂ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਆ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਨਾਲੇ ਜੈਕਾਰੇ ਗਜਾਓ, ਪੰਥ ਦੀਆਂ ਗੂੰਜਾਂ ਪਾਓ, ਨਾਲੇ ਗੁਰੂ ਸਾਹਿਬ ਦੇ ਦਰਸ਼ਨ ਕਰੋ, ਨਾਲੇ ਪ੍ਰਸ਼ਾਦ ਲਓ। ਜਿਹੜੇ ਮੇਰੇ ਭਰਾ ਭੈਣਾਂ ਦਰਸ਼ਨ ਕਰੀ ਜਾਂਦੇ, ਉਹ ਪੰਡਾਲ ਵਿੱਚ ਬੈਠਣ ਦੀ ਕਿਰਪਾਲਤਾ ਕਰੋ।
ਸਾਰੀ ਸੰਗਤ ਸ਼ਹਿਨਸ਼ਾਹ ਦੇ ਚਰਨਾਂ ਵਿੱਚ ਨਮਸਕਾਰ ਕਰਕੇ ਉਸੇ ਤਰ੍ਹਾਂ ਹੀ ਪੰਡਾਲ ਵਿੱਚ ਬੈਠਣ ਦੀ ਕਿਰਪਾਲਤਾ ਕਰੋ, ਕਿਉਂਕਿ ਇੱਥੇ ਗੁਰੂ ਸਾਹਿਬਾਨ ਕੁਝ ਸਮਾਂ ਵਿਸ਼ਰਾਮ ਕਰਨਗੇ, ਕਿਉਂਕਿ ਇੱਥੋਂ ਦੇ ਪ੍ਰਬੰਧਕ ਸਾਹਿਬਾਨਾਂ ਵੱਲੋਂ ਬਹੁਤ ਵਧੀਆ ਪ੍ਰਬੰਧ ਕੀਤਾ ਹੋਇਆ, ਬਹੁਤ ਵਧੀਆ ਲੰਗਰ ਤਿਆਰ ਕੀਤੇ ਨੇ ਸਾਰੀਆਂ ਸੰਗਤਾਂ ਵਾਸਤੇ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਨਗਰ ਚ ਆਏ ਤੇ ਆਪਾਂ ਜੀ ਬੈਠੇ ਆ। ਸਾਰੇ ਭਾਈ ਸੰਗਤਾਂ ਜਿੰਨੀਆਂ ਵੀ ਮਾਤਾਵਾਂ, ਭੈਣਾਂ, ਬਜ਼ੁਰਗ, ਬੱਚੇ ਬੈਠੇ ਆ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਾਰੋ ਵਾਰੀ ਕਰੋ ਦਰਸ਼ਨ, ਆਪਣੀਆਂ ਝੋਲੀਆਂ ਭਰੋ, ਨਾਲੇ ਪ੍ਰਸ਼ਾਦ ਲਓ। ਕੋਈ ਗੱਲ ਨਹੀਂ ਸਾਧ ਸੰਗਤ ਜੀ, ਰਸ਼ ਪਿਆ ਹੋਵੇ ਤਾਂ ਦਰਸ਼ਨ ਕਰਨ ਦਾ ਨਜ਼ਾਰਾ ਹੀ ਵੱਖਰਾ ਹੁੰਦਾ। ਪਹਿਲਾਂ ਮੇਰੇ ਭਰਾ ਬਜ਼ੁਰਗ ਦਰਸ਼ਨ ਕਰਨ, ਉਹ ਤੋਂ ਬਾਅਦ ਮਾਵਾਂ ਦੀ ਮਾਤਾਵਾਂ, ਭੈਣਾਂ, ਬੀਬੀਆਂ ਦਰਸ਼ਨ ਕਰਨਗੀਆਂ। ਸਾਧ ਸੰਗਤ ਜੀ, ਸੰਗਤ ਦੇ ਵਿੱਚ ਬਿਨ ਭਾਗਾਂ ਸਤਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਓ। ਵਾਰੋ ਵਾਰੀ ਗੁਰੂ ਸਾਹਿਬ ਦੇ ਕਰੋ ਦਰਸ਼ਨ, ਨਾਲੇ ਲਓ ਪ੍ਰਸ਼ਾਦ।
ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ 2200 ਰੁਪਏ ਵਿੱਚ ਮੁੱਲ ਖਰੀਦਿਆ, ਮਾਫ ਕਰਿਓ। ਬਹੁਤ ਸਤਿਕਾਰਯੋਗ ਮੇਰੇ ਛੋਟੇ ਵੀਰ ਕੇਵਲ ਸਾਊਂਡ ਸਰਵਿਸ ਰਣੀਆਂ, ਜਿਨ੍ਹਾਂ ਦਾ ਸਾਊਂਡ ਬਹੁਤ ਵਧੀਆ ਹੈ। ਤਕਰੀਬਨ ਨੇੜੇ ਤੇੜੇ ਕੋਈ ਵੀ ਸਮਾਗਮ ਹੁੰਦਾ ਹੈ, ਰਣੀਆਂ ਸਾਊਂਡ ਹੁੰਦਾ ਹੈ, ਬਹੁਤ ਸੋਹਣੇ ਢੰਗ ਨਾਲ ਸਾਊਂਡ ਦੀ ਸਰਵਿਸ ਕਰ ਰਹੇ ਨੇ। ਉਹਨਾਂ ਵੱਲੋਂ ਇਤਿਹਾਸ ਦਾ ਸਤਿਕਾਰ ਕੀਤਾ ਗਿਆ ਹੈ।
ਆਇਓ ਸਾਧ ਸੰਗਤ ਜੀ, ਗੁਰੂ ਸਾਹਿਬ ਦੇ ਦਰਸ਼ਨ ਕਰੋ, ਨਾਲੇ ਪਾਲਕੀ ਵਿੱਚੋਂ ਪ੍ਰਸ਼ਾਦ ਲਓ। ਉਸ ਤੋਂ ਬਾਅਦ ਸਿੱਖ ਸੰਗਤਾਂ ਨੂੰ ਸੰਬੋਧਨ ਕਰਨਗੇ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀ ਖਾਲਸਾ, ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ। ਆ ਪੰਜ ਪਿਆਰੇ ਦੀਆਂ ਗੱਡੀਆਂ ਥੋੜ੍ਹੀਆਂ ਅੱਗੇ ਕਰ ਲਓ, ਮਹਾਰਾਜ ਦੇ ਦਰਸ਼ਨ ਕਰਨਗੀਆਂ
ਆਪਣਾ ਭਾਰਤ ਬਚਾਉਣ ਵਾਸਤੇ ਅਰਦਾਸਾਂ ਬੇਨਤੀਆਂ ਜੋਦੜੀਆਂ ਕਰ ਰਹੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ। ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਕਹਿ ਦਿੱਤਾ ਵੀ ਤੁਹਾਡੇ ਤਾਂ ਆਪਣੇ ਬੜੇ ਵੱਡ ਵਡੇਰੇ ਹੋਏ ਹੋਏ, ਤੁਸੀਂ ਜਾ ਕੇ ਉਹਨਾਂ ਕੋਲ ਬੇਨਤੀਆਂ ਕਰਕੇ ਦੇਖੋ। ਉਹ ਦੁਖੀ ਲੋਕ ਕਹਿੰਦੇ, ਅੱਜ ਸਾਡੇ ਵਿੱਚ ਕੋਈ ਤੀਰ ਚਲਾਉਣ ਵਾਲਾ ਨਜ਼ਰ ਨਹੀਂ ਆਉਂਦਾ, ਅੱਜ ਸਾਡੇ ਵਿੱਚ ਕੋਈ ਹਾਥੀ ਚਲਾਉਣ ਵਾਲਾ ਨਜ਼ਰ ਨਹੀਂ ਆਉਂਦਾ।